ਚੰਡੀਗੜ੍ਹ ਦੀ ਗੱਲ ਕਰੀਏ ਤਾਂ ਇਸ ਵਕਤ ਅਸੀਂ Mohali ਦੇ ਫੇਸ ਸੱਤ ਨਜ਼ਦੀਕ ਪੈਟਰੋਲ ਪੰਪ ਤੇ ਮੌਜੂਦ ਹਾਂ ਔਰ ਹਾਲਾਤ ਜਿਹੜੇ ਨੇ ਤਸਵੀਰਾਂ ਸਾਰੀਆਂ ਬਿਆਨ ਕਰ ਰਹੀਆਂ ਨੇ। ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਹਿੱਟ ਐਂਡ ਰਨ ਦੇ ਕਾਨੂੰਨ ਨੂੰ ਲੈ ਕੇ ਜਿੱਥੇ ਪੂਰਾ ਮਾਮਲਾ ਗਰਮਾਇਆ ਹੋਇਆ ਔਰ ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਜਿੱਥੇ ਹੁਣ ਪੂਰੇ ਦੇਸ਼ ਪੱਧਰ ਦੇ ਉੱਪਰ ਟਰਾਂਸਪੋਰਟ ਦੀ ਹੜਤਾਲ ਕੀਤੀ ਗਈ ਹੈ। ਹੜਤਾਲ ਕਰਨ ਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਪੂਰੇ ਡਰਾਈਵਰ ਨੇ, ਫਿਰ ਚਾਹੇ ਉਹ ਟਰੱਕਾਂ ਦੇ ਹੋਣ ਜਾਂ ਫਿਰ ਬੱਸਾਂ ਦੇ ਹੋਣ, ਜਿਨ੍ਹਾਂ ਦੇ ਰਾਹੀਂ ਸਪਲਾਈ ਜਿਹੜੀ ਆ ਉਹ ਪੂਰੇ ਦੇਸ਼ ਭਰ ਦੇ ਵਿੱਚ ਜਾਂਦੀ ਹੈ। ਔਰ ਵੱਖ-ਵੱਖ ਗੱਲ ਕੀਤੀ ਜਾਵੇ ਤਾਂ ਫਿਰ ਚਾਹੇ ਉਹ ਪੈਟਰੋਲ ਦੀ ਹੋਵੇ ਜਾਂ ਫਿਰ ਡੀਜ਼ਲ ਦੀ ਹੋਵੇ ਜਾਂ ਫਿਰ ਸੀ ਐਨ ਜੀ, ਔਰ ਇਹਨਾਂ ਜਿਹੜੇ ਤਰਲ ਪਦਾਰਥਾਂ ਨੂੰ ਲੈ ਕੇ ਹੀ ਜਿਹੜਾ ਸਿੱਧੇ ਤੌਰ ਦੇ ਉੱਪਰ ਅੱਜ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਇੱਕ ਪੈਨਿਕ ਜਿਹੜੀ ਹਾਲਾਤ ਦੇਖਣ ਨੂੰ ਮਿਲ ਸਕਦੀ ਹੈ। ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Mohali ਦੀਆਂ ਇਹ ਤਸਵੀਰਾਂ ਨੇ ਜਿੱਥੇ ਪੈਟਰੋਲ ਪੰਪ ਦੇ ਨਜ਼ਦੀਕ ਪੂਰਾ ਜੈਮ ਲੱਗਿਆ ਹੋਇਆ ਔਰ ਲਗਭਗ ਕਿਲੋ ਡੇਢ ਕਿਲੋਮੀਟਰ ਦੇ ਨਜ਼ਦੀਕ ਇਹ ਗੱਡੀਆਂ ਜਿਹੜੀਆਂ ਨੇ ਇਸੇ ਤਰੀਕੇ ਦੇ ਨਾਲ ਫਸੀਆਂ ਹੋਈਆਂ ਨੇ, ਕਿਉਂਕਿ ਇੱਕ ਤਰਫ ਜਿੱਥੇ ਹੜਤਾਲ ਕਰ ਦਿੱਤੀ ਗਈ ਹੈ ਡਰਾਈਵਰਾਂ ਵੱਲੋਂ ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਭਾਰਤ ਸਰਕਾਰ ਵੱਲੋਂ ਕਾਨੂੰਨ ਦੇ ਵਿੱਚ ਜਿਹੜੀ ਅਮੈਂਡਮੈਂਟ ਕੀਤੀ ਗਈ ਔਰ ਹਿੱਟ ਐਂਡ ਰਨ ਦੇ ਕੇਸ ਨੂੰ ਲੈ ਕੇ ਲਗਾਤਾਰ ਜਿਹੜੇ ਮਾਮਲੇ ਵੱਧ ਰਹੇ ਸੀ ਔਰ ਉੱਥੇ ਹੀ ਉਸ ਕੇਸ ਦੇ ਵਿੱਚ ਇੱਥੇ ਕੋਈ ਡਰਾਈਵਰ ਜਿਹੜਾ ਉਹ ਹਾਦਸਾ ਕਰਕੇ ਭੱਜਦਾ ਔਰ ਮਰੀਜ਼ ਨੂੰ ਵਾਪਸ ਹਸਪਤਾਲ ਦੇ ਵਿੱਚ ਨਹੀਂ ਲਿਜਾਇਆ ਜਾਂਦਾ ਤਾਂ ਉਸ ਦੇ ਕੇਸ ਦੇ ਵਿੱਚ ਸੱਤ ਲੱਖ ਰੁਪਈਆ ਜਿਹੜਾ ਉਸ ਨੂੰ ਕੈਸ਼ ਜਿਹੜਾ ਜੁਰਮਾਨਾ ਦਿੱਤਾ ਜਾਵੇਗਾ ਔਰ ਨਾਲ ਦੀ ਨਾਲ ਜੁਰਮਾਨੇ ਤੋਂ ਬਾਅਦ ਦਸ ਸਾਲ ਦੀ ਜਿਹੜੀ ਉਹ ਸਜ਼ਾ ਹੈ। ਤਾਂ ਨਾਲ ਦੀ ਨਾਲ ਗੱਲ ਕਰੀਏ ਤਾਂ ਇਸੇ ਪੱਧਰ ਨੂੰ ਲੈ ਕੇ ਹੀ ਜਿਹੜਾ ਹੁਣ ਪੈਟਰੋਲ ਦੇ ਦਾਮ ਜਿਹੜੇ ਨੇ, ਇੱਕ ਤਰਫ ਜਿਹੜਾ ਸਪਲਾਈ ਆਉਣੀ ਹੈ, ਸਪਲਾਈ ਵੀ ਟਰੱਕਾਂ ਰਾਹੀਂ ਆਉਣੀ ਹੈ ਔਰ ਜਿਹੜੇ ਸੀ ਐਨ ਜੀ ਡੀਜ਼ਲ ਦੀ ਗੱਲ ਕਰੀਏ ਤਾਂ ਉਹ ਵੀ ਸਪਲਾਈ ਜਿਹੜੀ ਉਹ ਟਰੱਕਾਂ ਰਾਹੀਂ ਹੀ ਇਹਨਾਂ ਪੰਪਾਂ ਤੱਕ ਜਿਹੜੀ ਉਹ ਪਹੁੰਚ ਕਰੇਗੀ। ਪਰ ਫਿਲਹਾਲ ਲੋਕਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਦੇਖਣ ਵਾਲੇ ਨੇ ਕਿ ਲੋਕ ਜਿਹੜੇ ਨੇ ਵੱਡੇ ਪੱਧਰ ਦੇ ਉੱਪਰ Mohali ਔਰ ਚੰਡੀਗੜ੍ਹ ਤੋਂ ਇਲਾਵਾ ਪੂਰੇ ਦੇਸ਼ ਭਰ ਦਾ ਜਿਹੜੀਆਂ ਸੜਕਾਂ ਨੇ ਉਹ ਜਾਮ ਲੱਗਣ ਲੱਗੀਆਂ ਨੇ। ਪੰਪ ਜਿਹੜੇ ਨੇ ਉਹ ਕਤਾਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਦਿਖਾਈ ਦੇ ਰਹੀਆਂ ਨੇ, ਕਿਉਂਕਿ ਹਾਲਾਂਕਿ ਇਸ ਵਕਤ ਜਿਹੜੇ ਹਾਲਾਤ ਨੇ ਲੋਕਾਂ ਦੇ ਵਿੱਚ ਇੱਕ ਡਰ ਵਾਲਾ ਮਾਹੌਲ ਪੈਦਾ ਹੋ ਚੁੱਕਿਆ ਔਰ ਕੁਝ ਹੀ ਸਮੇਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਪੰਪਾਂ ਦੇ ਉੱਤੋਂ ਪੈਟਰੋਲ ਮੁੱਕਣ ਵਾਲਾ ਔਰ ਇਹਨਾਂ ਕਤਾਰਾਂ ਦਾ ਸਮਾਂ ਜਿਹੜਾ ਹੋਰ ਵੀ ਵੱਧ ਸਕਦਾ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਸਪਲਾਈ ਫਿਰ ਚਾਹੇ ਉਹ ਸਬਜ਼ੀਆਂ ਦੀ ਹੋਵੇ, ਰਾਸ਼ਨ ਦੀ ਹੋਵੇ, ਚਾਹੇ ਦੁੱਧ ਦੀ ਹੋਵੇ, ਉਹ ਇਹਨਾਂ ਟਰੱਕਾਂ ਰਾਹੀਂ ਹੀ ਦੂਸਰੇ ਸੂਬਿਆਂ ਚੋਂ ਹੀ ਪੰਜਾਬ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚੋਂ ਹੀ ਸਪਲਾਈ ਜਿਹੜੀ ਕਈ ਸੂਬਿਆਂ ਦੇ ਵਿੱਚ ਇਹਨਾਂ ਟਰੱਕਾਂ ਰਾਹੀਂ ਹੀ ਪਹੁੰਚੇਗੀ। ਹਾਲਾਂਕਿ ਇਸ ਟਰੱਕਾਂ ਰਾਹੀਂ ਜਿਹੜੀ ਸਪਲਾਈ ਆਉਣੀ ਹੈ ਉਸ ਨੂੰ ਟਰਾਂਸਪੋਰਟ ਨਗਰ ਤੋਂ ਬਾਅਦ ਜੇਕਰ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਹੜਤਾਲ ਜਿਹੜੀ ਹੈ ਉਸੇ ਤਰ੍ਹਾਂ ਹੀ ਜਾਰੀ ਹੈ ਔਰ ਦੂਸਰੀ ਤਰਫ ਜਿਹੜੇ ਤੇਲ ਵਾਲੇ ਟਰੱਕ ਨੇ ਉਹ ਇਸ ਤਰੀਕੇ ਦੇ ਟਰੱਕਾਂ ਦੇ ਵਿੱਚ ਹੀ ਜਿਹੜਾ ਤੇਲ ਉਹ ਪੰਪਾਂ ਤੱਕ ਪਹੁੰਚਦਾ। ਹਾਲਾਂਕਿ ਪੁਲਿਸ ਵੱਲੋਂ ਜਿਹੜੇ ਮੁਲਾਜ਼ਮ ਨੇ ਉਹ ਯੂਨੀਅਨ ਵੱਲੋਂ ਵੀ ਹੜਤਾਲ ਕਰ ਦਿੱਤੀ ਗਈ ਔਰ ਅ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਹ ਕਾਲੇ ਕਾਨੂੰਨ ਵਾਪਸ ਲੈ ਕੇ ਆਉਣ ਦੇ ਲਈ ਕਿਹਾ ਗਿਆ ਹੈ। ਔਰ ਕਿਤੇ ਨਾ ਕਿਤੇ ਇਹ ਵੀ ਗੱਲ ਕਰ ਲਈਏ ਕਿ ਅ, ਕਿਸ ਤਰੀਕੇ ਦਾ ਅਹਿਸਾਸ ਹੋਣ ਵਾਲਾ ਹੈ, ਲੋਕ ਜਿਹੜੇ ਨੇ ਉਹ ਖੁਦ ਪੈਨਿਕ ਦੇ ਵਿੱਚ ਨੇ, ਹਾਲਾਤ ਜਿਹੜੇ ਨੇ ਉਹ ਕਿਸ ਤਰੀਕੇ ਦੇ ਬਣ ਰਹੇ ਨੇ ਔਰ ਗੱਲਬਾਤ ਵੀ ਜਿਹੜੇ ਹੈਗੇ ਨੇ ਲੋਕ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਦਾਂ ਦਾ ਮਾਹੌਲ ਜਿਹੜਾ ਉਹ ਬਣ ਸਕਦਾ ਹੈ। ਹਾਲਾਂਕਿ ਲੋਕਾਂ ਦੇ ਵਿੱਚ ਵੀ ਕਾਫੀ ਪੈਨਿਕ ਜਿਹੜਾ ਉਹ ਕ੍ਰੀਏਟ ਹੋ ਰਿਹਾ। ਸਰ, ਕਿਵੇਂ ਦਾ ਅ, ਇਸ ਵਕਤ ਜਿਹੜਾ ਹੈਗਾ ਮਾਹੌਲ ਬਣਿਆ ਹੋਇਆ? ਕਿਉਂਕਿ
मैं तो ट्रिप से गुजरात से वापस आया था, आते ही पहले ये पता चला कि ये करना है, खाना खुना छोड़ के पहले यहाँ भागे हैं।
जी। जी, और अ, किस तरीके से अगर अ, बात करें तो जो पीएम ਜਿਹੜੇ अमेंडमेंट की गई है कानून में, उस वो आपकी तरफ से सही है या गलत है?
कि
आप किस तरीके से देखते हैं उसे?
सर वो सही भी है, क्योंकि अगर अ, टक्कर मार के कोई भी निकल जाएगा ऐसे तो you cannot give a free will to anybody की जो मर्जी टक्कर मार के जब मर्जी निकल जाए और उसको कहेंगे नहीं जी छोड़ दिया गया।
जी। जी। जी।
बाकी ये अजीब हिसाब किताब है, कभी एक यूनियन कभी दूसरी यूनियन स्ट्राइक पे स्ट्राइक कर देती है। हम लोग क्या करें? Salaried people, they are meant for only paying taxes and nothing else.
जी।
सिर्फ हम टैक्सेस दें और कुछ ना करें।
जी।
बाकी सब तरफ कभी ये स्ट्राइक पे बैठ जाएंगी, कभी वो स्ट्राइक पे। प्रॉब्लम किसको? हम लोगों को, कॉमन पर्सन।
ਜੀ ਜੀ ਬਿਲਕੁਲ, ਧੰਨ- ਧੰਨਵਾਦ। ਔਰ ਇਸੇ ਤਰੀਕੇ ਨਾਲ ਜਿਹੜੇ ਨੁਕਸਾਨ ਹੁੰਦਾ ਹੈ ਤਾਂ ਸਿੱਧੇ ਤੌਰ ਦੇ ਉੱਪਰ ਅ, ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਉਹ ਆਮ ਲੋਕਾਂ ਦਾ ਹੁੰਦਾ ਹੈ, ਜੋ ਕਿ ਸਵੇਰ ਤੋਂ ਹੀ ਅ, ਜਿਹੜਾ ਕਮਾਉਣ ਦੇ ਲਈ ਨਿਕਲਦੇ ਨੇ, ਪਰ ਹਾਲਾਂਕਿ ਬਾਅਦ ਦੇ ਵਿੱਚ ਜਿਹੜੇ ਹਾਲਾਤ ਹੁੰਦੇ ਨੇ ਉਹ ਇਸੇ ਤਰੀਕੇ ਦੇ ਜਿਹੜੇ ਆਉਂਦੇ ਨੇ ਕਿ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਨੇ, ਕਿਉਂਕਿ ਲਗਾਤਾਰ ਜਿਹੜੇ ਵਰਗ ਨੇ ਉਹ ਅ, ਹੜਤਾਲ ਕਰਦੇ ਹੋਏ ਨਜ਼ਰ ਆਉਂਦੇ ਨੇ, ਫਿਰ ਚਾਹੇ ਉਹ ਕਿਸਾਨ ਵਰਗ ਹੋਵੇ ਜਾਂ ਫਿਰ ਮਜ਼ਦੂਰ ਵਰਗ ਹੋਵੇ। ਦੂਸਰੀ ਤਰਫ ਜਿਹੜੇ ਮਿਨਿਸਟਰਲ ਯੂਨੀਅਨ ਹੈ ਉਹ ਵੀ ਹੜਤਾਲ ਜਿਹੜੇ ਲਗਾਤਾਰ ਕਰਦੇ ਹੋਏ ਨਜ਼ਰ ਆਉਂਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਹਾਲਾਂਕਿ ਇਹ ਇਹਨਾਂ ਮੰਗਾਂ ਦੇ ਵਿੱਚ ਕਿਵੇਂ ਦਾ ਰਹਿਣ ਵਾਲਾ ਹੈ ਪੂਰਾ ਅ, ਮਾਮਲਾ, ਤੁਹਾਨੂੰ ਲਗਾਤਾਰ Dainik Savera ਦੇ ਮਾਧਿਅਮ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ, ਕਿਉਂਕਿ ਜਿੱਥੇ ਹੁਣ ਦੇਸ਼ ਭਰ ਦੇ ਵਿੱਚ ਪੂਰਾ ਹੜਤਾਲ ਵਾਲਾ ਮਾਹੌਲ ਹੈ, ਪੂਰੇ ਟਰਾਂਸਪੋਰਟ ਵਿਭਾਗ ਨੇ ਹੜਤਾਲ ਕੀਤੀ ਹੈ ਲਗਾਤਾਰ ਹੀ, ਜਿੱਥੇ ਹੁਣ ਤੇਲ ਦੀਆਂ ਜਿਹੜੀਆਂ ਅ, ਕੀਮਤਾਂ ਵੀ ਵੱਧ ਸਕਦੀਆਂ ਨੇ ਜਾਂ ਫਿਰ ਜੇਕਰ ਗੱਲ ਕਰੀਏ ਤਾਂ ਜਿਹੜੀ ਡਿਮਾਂਡ ਹੈ ਉਹ ਵੱਧ ਰਹੀ ਹੈ, ਲੇਕਿਨ ਸਪਲਾਈ ਜਿਹੜੀ ਹੈ ਉਹ ਮੌਕੇ ਦੇ ਉੱਪਰ ਨਹੀਂ ਪਹੁੰਚ ਰਹੀ, ਕਿਉਂਕਿ ਅ, ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਨੇ ਹੜਤਾਲ ਕੀਤੀ ਹੋਈ ਹੈ। ਪੂਰੇ ਦੇਸ਼ ਪੱਧਰ ਦੇ ਉੱਤੇ ਇਹ ਹੜਤਾਲ ਚੱਲ ਰਹੀ ਹੈ, ਕਿਉਂਕਿ ਇਹ ਕਾਨੂੰਨ ਵਾਪਸ ਲੈਣ ਨੂੰ ਕਿਹਾ ਜਾ ਰਿਹਾ ਹੈ। ਕਿਉਂਕਿ ਇੱਕ ਪਾਸੇ ਲੋਕਾਂ ਦੀ ਗੱਲ ਸੁਣੀਏ ਤਾਂ ਲੋਕਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਕਹਿਣਾ ਹੈ ਕਿ ਇਸ ਕਾਨੂੰਨ ਦਾ ਆਮ ਲੋਕਾਂ ਨੂੰ ਫਾਇਦਾ ਹੈ, ਕਿਉਂਕਿ ਜਿਹੜੇ ਡਰਾਈਵਰ ਨੇ ਉਹ ਕਈ ਵਾਰ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਔਰ ਹਾਦਸਾ ਕਰਕੇ ਬਾਅਦ ਦੇ ਵਿੱਚ ਵਾਪਸ ਉਸ ਮੌਕੇ ਦੇ ਉੱਪਰੋਂ ਫਰਾਰ ਹੋ ਜਾਂਦੇ ਨੇ, ਔਰ ਦੂਸਰੀ ਤਰਫ ਜਿਹੜਾ ਹਾਦਸੇ ਦਾ ਸ਼ਿਕਾਰ ਹੋਇਆ ਹੁੰਦਾ ਪੀੜਤ ਉਹ ਹਸਪਤਾਲ ਤੱਕ ਵੀ ਨਹੀਂ ਪਹੁੰਚ ਪਾਉਂਦਾ, ਜਿਨ੍ਹਾਂ ਕਾਰਨਾਂ ਕਰਕੇ ਉਸ ਦੀ ਜਾਨ ਤੱਕ ਜਿਹੜੀ ਆ ਉਹ ਚਲੇ ਜਾਂਦੀ ਹੈ। ਹਾਲਾਂਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕੀ ਅਗਲਾ ਅ, ਪੜਾਅ ਜਿਹੜਾ ਆਉਂਦਾ ਹੈ, ਕਿ ਕੇਂਦਰ ਸਰਕਾਰ ਜਿਹੜੀ ਇਹ ਕਾਨੂੰਨ ਵਾਪਸ ਲੈਂਦੀ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਡਰਾਈਵਰ ਨੇ ਉਹ ਹੜਤਾਲ ਤੇ ਬੈਠੇ ਰਹਿੰਦੇ ਨੇ। ਦੱਸਦੀ ਕਿ ਤਿੰਨ ਦਿਨਾਂ ਦਾ ਸੱਦਾ ਦਿੱਤਾ ਸੀ, ਇੱਕ ਦਿਨ ਜਿਹੜਾ ਸ਼ੁਰੂਆਤੀ ਦਿਨ ਸੀ ਇੱਕ ਜਨਵਰੀ ਦਾ ਉਹ ਨਿਕਲ ਗਿਆ, ਅੱਜ ਦੂਸਰਾ ਦਿਨ ਔਰ ਕੱਲ੍ਹ ਤੀਸਰਾ ਦਿਨ। ਹਾਲਾਂਕਿ ਇਹ ਹੜਤਾਲ ਅੱਗੇ ਵਧਦੀ ਹੈ ਜਾਂ ਫਿਰ ਖਤਮ ਹੁੰਦੀ ਹੈ, ਇਹ ਦੇਖਣ ਦਾ ਵਿਸ਼ਾ ਹੋਏਗਾ। ਚੰਡੀਗੜ੍ਹ ਤੋਂ ਮਨਜੋਤ ਕੰਗ ਦੀ ਰਿਪੋਰਟ, Dainik Savera ਟੀਵੀ, ਚੰਡੀਗੜ੍ਹ।